ਆਇਤਨ ਉਸੇ ਲੈ ਕੇ ਆ ਸਿੰਗਣਕੌਰ ਵੈਜੀ ਹਟ ਤੇ ਜਿਹੜੇ ਕਿ ਨਿਊਟਰੀ ਕੁਲਚਾ ਛੋਲੇ ਕੁਲਚੇ ਗਿੱਲਾ ਕੁਲਚਾ ਤੇ ਫਰੂਟ ਚਾਹ ਤੇ ਚਾਚੀ ਦੀ ਲੱਸੀ ਬਣਾ ਕੇ ਪਿਆ ਰਹੇ ਨੇ ਤੁਸੀਂ ਇੱਥੇ ਇਹਦਾ ਨਾਮ ਬਹੁਤ ਸੋਹਣਾ ਰੱਖਿਆ ਸਿੰਗਣਕੌਰ ਵੈਜੀ ਹਟ ਇਹਦਾ ਆਈਡੀਆ ਕਿੱਥੋਂ ਆਇਆ ਦਰ ਇਹਦਾ ਆਈਡੀਆ ਬਸ ਜਿਹੜ ਤੋਂ ਮਾਈਂਡ ਜੀਏਗਾ ਵੀ ਨਾਮ ਅਟਰੈਕਟਿਵ ਜਿਹਾ ਹੋਵੇ ਸਰ ਆਪਣੇ ਇੱਥੇ ਕੀ ਕੁਝ ਹੈਗਾ ਜੀ ਅਵੇਲੇਬਲ ਜੋ ਕੀ ਤੁਸੀਂ ਸਲੋਕਾਂ ਨੂੰ ਬਣਾ ਕੇ ਖਵਾ ਰਹੇ ਹੋ ਅਵੇਲੇਬਲ ਸਰ ਤੋਂ ਮੇਨ ਆਈਟਮ ਨਿਊਟਰੀ ਕੁਲਚਾ ਹਾਂ ਅੱਛਾ ਜੀ ਬਚ ਥੋੜਾ ਉਹ ਵੀ ਦਾ ਦੇ ਛੋਲੇ ਗੁਲਚੇ ਉਸ ਤੋਂ ਬਾਅਦ ਸਨੈਕ ਸੈਟ ਦੀ ਕਮੇਟੀ ਕੋਲੇ ਆਈ ਜੀ ਦੇਖੋ ਸਾਨੂੰ ਪ੍ਰਾਈਸ ਦੱਸਦੇ ਨਿਊਟਰੀ ਕੁਲਚਾ ਨਿਊਟਰੀ ਕੁਲਚਾ 50 ਰੁਪਏ ਪਲੇਟ ਹੈ ਜੀ ਦੋ ਗੁਲਚੇ ਛੋਲੇ ਗੁਲਚੇ 40 ਰੁਪਏ ਪਲੇਟ ਹੈ ਠੀਕ ਹੈ ਜੀ ਤੇ ਵੈਜ ਪਲਾਓ ਜਿਹੜਾ 50 ਦੀ ਹਾਫ ਅਸਤੀ ਦੀ ਛੋਲੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਸਿੰਘ ਐਂਡ ਕੌਰ ਵੈਜੀ ਹਾਰਟ ਤੇ ਜਿਹੜੇ ਕੀ ਨਿਊਟਰੀ ਕੁਲਚਾ ਛੋਲੇ ਕੁਲਚੇ ਗਿੱਲਾ ਕੁਲਚਾ ਤੇ ਫਰੂਟ ਚਾਹ ਤੇ ਚਾਹਤੀ ਦੀ ਲੱਸੀ ਬਣਾ ਕੇ ਪਿਆ ਰਹੇ ਨੇ ਆਪਾਂ ਆਪਣਾ ਗੱਲਬਾਤ ਕਰਾਂਗੇ ਇਹ ਪੁੱਛਦੇ ਨੇ ਕਿੰਨਾ ਟਾਈਮ ਹੋ ਗਿਆ ਇੱਥੇ ਸ਼ੁਰੂ ਕੀਤੇ ਹਨ ਤੇ ਆਓ ਜੀ ਚੱਲਦੇ ਹਾਂ ਗੱਲ ਕਰਦੇ ਨਾਲ ਗੱਲਬਾਤ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਤੇ ਸਰ ਆਪਾਂ ਨੇ ਇੱਥੇ ਸ਼ੁਰੂ ਕੀਤਾ ਨੂੰ ਕਿੰਨਾ ਟਾਈਮ ਹੋ ਗਿਆ ਜੀ ਸਾਨੂੰ ਕਿਤੋਂ ਕਿਤੇ ਹੋ ਗਿਆ ਜੀ 1.5 ਸਾਲ ਹੋ ਗਿਆ ਤੇ ਇਹਦੇ ਪਿੱਛੇ ਸ਼ੁਰੂ ਕਰਨ ਦਾ ਕਾਰਨ ਜੀ ਜੀਰੂ ਕਰਨ ਦਾ ਕਾਰਨ ਤਾਂ ਹੁਣ ਦੇਖੋ ਇੱਕ ਕੋਈ ਹੁੰਦਾ ਆਪਣੀ ਜ਼ਿੰਦਗੀ ਨੂੰ ਚਲਾਉਣਾ ਰੋਜੀ ਰੋਟੀ ਵਾਸਤੇ ਣਾ ਜੀ ਵਾਸਤੇ ਹਾਂ ਤੇ ਤੁਸੀਂ ਇੱਥੇ ਇਹਨਾਂ ਨਾਮ ਬਹੁਤ ਸੋਹਣਾ ਰੱਖਿਆ ਸਿੰਘਾਂ ਕੋਰ ਬੈਜੀ ਹਟ ਇਹਦਾ ਆਈਡੀਆ ਕਿੱਥੋਂ ਆਇਆ ਸਰ ਇਹਦਾ ਆਈਡੀਆ ਬਸ ਸਿਰ ਤੋਂ ਮਾਈਂਡ ਚ ਜੈਗਾ ਵੀ ਨਾਮ ਅਟਰੈਕਟਿਵ ਜਿਹਾ ਹੋਵੇ ਮੈਂ ਥੋੜਾ ਯੂਨੀਕ ਜਿਹਾ ਰੱਖਣਾ ਸੀ ਉਹਨਾਂ ਨੂੰ ਸੋਹਣਾ ਹੀ ਲੱਗੇ ਸਰ ਆਪਣੇ ਇੱਥੇ ਕੀ ਕੁਝ ਹੈਗਾ ਜੀ ਅਵੇਲੇਬਲ ਜੋ ਕੀ ਤੁਸੀਂ ਸਲੋਕਾਂ ਨੂੰ ਬਣਾ ਕੇ ਖਵਾ ਰਹੇ ਹੋ ਅਵੇਲੇਬਲ ਸਰ ਥਰ ਕੋਲ ਮੇਨ ਆਈਟਮ ਨਿਊਟਰੀ ਕੁਲਚਾ ਹੁੰਦੀ ਹੈ ਅੱਛਾ ਜੀ ਥੋੜਾ ਉਹ ਵੀ ਦਾ ਤੇ ਥੋੜੇ ਕੁਝ ਉਸ ਤੋਂ ਇਲਾਵਾ 스ਨੈਕਸ ਆਈਟਮ ਕਮੱਠੀ ਛੋਲੇ ਆਏ ਜੀ ਤੇ ਉਹ ਸਰ ਸਾਰਾ ਦਿਨ ਚੱਲਦੇ ਰਹਿੰਦੇ ਕੀ ਟਾਈਮਿੰਗ ਸੀ ਤੁਹਾਡੀਆਂ ਟਾਈਮਿੰਗ ਸਾਡੀ ਗਰਮੀਓਂ ਚ 9 ਤੋਂ 4 ਰਹੀ ਠੀਕ ਹੈ ਜੀ ਤੇ ਸਰਟੀ ਲਈ ਤਸਵੀਰ ਲੈ ਕੇ ਚਾਹਾਂ ਪਾ ਲਈ ਅੱਛਾ ਜੀ ਤੇ ਜੇ ਤੁਹਾਡੇ ਕੋ ਕਿਸੇ ਨੇ ਖਾਣਾ ਆਣਾ ਹੋਵੇ ਤੇ ਜਗ੍ਹਾ ਦੱਸੋ ਕਿ ਕਿੱਥੇ ਆਸਾ ਤੁਹਾਨੂੰ ਜੇ ਤੁਹਾਡੇ ਕੋ ਕਿਸੇ ਨੇ ਖਾਣਾ ਆਣਾ ਹੋਵੇ ਜੀ ਜਗ੍ਹਾ ਲੁਧਿਆਣੇ ਦੇ ਵਿੱਚ ਜੁਗਰੀ ਏਰੀਆ ਜੀ ਠੀਕ ਹੈ ਜੀ ਸੋਤਾ ਰੋਡ ਗੈਂਡ ਮੰਦਿਰ ਤੇ ਤੋਂ ਲੋਕ ਪਰ ਆਉਂਦੇ ਨੇ ਗੈਂਡਪੁਰ ਨਾਮ ਦੀ ਜਗ੍ਹਾ ਠੀਕ ਹੈ ਜੀ ਦੇਖੋ ਸਾਨੂੰ ਪ੍ਰਾਈਸ ਦੱਸ ਦਿਓ ਨਿਊਟਰੀ ਗੁਲਚਾ ਨਿਊਟਰੀ ਗੁਲਚਾ 50 ਰੁਪਏ ਪਲੇਟ ਹੈ ਜੀ ਦੋ ਗੁਲਚੇ ਛੋਲੇ ਗੁਲਚੇ 40 ਰੁਪਏ ਪਲੇਟ ਹੈ ਠੀਕ ਹੈ ਜੀ ਤੇ ਵੈਜ ਪਲੋ ਜਿਹੜਾ ਉਹ 50 ਦੀ ਹਾਫ ਅੱਸੀ ਦੀ ਹੋਵੇਗਾ ਜਿਸ ਵੈਜ ਪ੍ਰੋਡਕਟਸ ਹਨ ਤੁਸੀਂ ਨਾ ਮੈਸੇ ਐਸੇ ਲਾਈਵ ਬੇਕਿੰਗ ਕਰਕੇ ਦਿਖਾਉਣੇ ਹਨ ਉਹਦੀ ਜਿਹੜੀ ਵੈਜ ਪਲਾਉਏ ਇਹ ਨਹੀਂ ਕਿ ਜਦੋਂ ਲੋਕੀ ਪਹਿਲਾਂ ਘਰੋਂ ਬਣਾ ਕੇ ਲੈ ਆਉਂਦੇ ਉਹ ਚੀਜ਼ ਨਹੀਂ ਹੈਗੀ ਨਾ ਆਪਣੇ ਕੋਲ ਤੇ ਉਹਦਾ ਉਹਦਾ ਆਈਡੀਆ ਤੁਹਾਨੂੰ ਕਿੱਥੋਂ ਆਇਆ ਵੀ ਕਿ ਨਹੀਂ ਜੀ ਅਸੀਂ ਆਪਾਂ ਲਾਈਵ ਬੇਕਿੰਗ ਕਰਕੇ ਦਿਖਾਣੀ ਹੈ ਇਹਨੇ ਵੀ ਘਰੋਂ ਬਣਾ ਕੇ ਲਿਆਈ ਹੈ ਲਾਈਵ ਦਾ ਕਾਰਨ ਇਹ ਸੀਗਾ ਜੀ ਹੁਣ ਕੋਈ ਵੀ ਚੀਜ਼ਾ ਗਰਮ ਗਰਮ ਹੀ ਸਵਾਦ ਲੱਗਦੀ ਹੈ ਬਿਲਕੁਲ ਸਰ ਤੇ ਬਸ ਉਹੀ ਰੀਜ਼ਨ ਸੀਗਾ ਵੀ ਆਪਾਂ ਤੁਹਾਨੂੰ ਫਰੈਸ਼ ਤੇ ਹੀ ਹਾਂ ਜੀ ਆਹਂ ਟੇਸਟੀ ਟੈਸਟੀ ਲੱਗੇ ਵਧੀਆ ਲੱਗੇ ਪਰ ਜੀ ਵੀ ਦੇਖਦੇ ਨੇ ਕਸਟਮਰ ਨੂੰ ਆਪ ਨੂੰ ਵਧੀਆ ਲੱਗਦਾ ਜੇ ਸਭ ਤੋਂ ਜੋ ਆਪ ਕੋਲ ਹੋ ਰਿਹਾ ਆਪਣੇ ਸਾਡੇ ਦੁਤੇ ਹੋ ਰਿਹਾ ਇਹ ਲਗਾਉਣੀ ਚਾਹੀਦੀ ਸਭ ਤੋਂ ਸਾਨੂੰ ਕੀ ਰਿਕਮੈਂਡ ਕਰੋਗੇ ਅਸੀਂ ਕੀ ਖਾ ਕੇ ਟੈਸਟ ਕਰੀਏ ਰਿਕਮੈਂਡ ਜੇ ਬਿਊਟਰੀ ਕੁਚਾ ਖਾ ਲਓ ਜਾਂ ਵਿੱਚ ਬਿਰਯਾਨੀ ਖਾ ਜੋ ਤੁਹਾਨੂੰ ਵਧੀਆ ਲੱਗਦਾ ਸਾਨੂੰ ਇੱਕ ਵਾਰੀ ਬਣਾ ਕੇ ਦਿਖਾ ਦਿਓ ਕੋਈ ਕਹਿੰਦਾ ਲੱਗੇਗਾ ਮੇਰੇ ਮਸਾਲੇ ਤੋਂ ਬਿਨਾ ਮਸਾਲੇ ਤੋਂ ਕੋਈ ਖਾ ਕੇ ਆਪ ਨਹੀਂ ਪੁੱਛੇਗਾ ਜੀ ਕੋਈ ਕਸਟਮਰ ਇੱਕ ਦਫਾ ਹੋਵੇਗਾ ਜਿਵੇਂ ਕੱਲ੍ਹ ਨਹੀਂ ਜਿਹਦਾ ਵੈਸੇ ਸਾਰੇ ਲਾਈਕ ਕਰਦੇ ਸੀ ਮੱਖਣ ਦੀ ਕੋਈ ਕਮੀ ਨਹੀਂ ਪਹਿਲਾਂ ਵੀ ਮੱਖਣ ਫੇਰ ਮੱਖਣ ਮੱਖਣ ਦਾ ਸੋਕੋ ਪੰਜਾਬੀਆਂ ਦੀ ਖਰਾਕ ਹੈ ਇਹ ਸਾਡੇ ਕੋਲ ਦੇਖੀ ਕਿ ਹੋ ਗਈ ਹੁਣ ਅੱਛਾ ਜੀ ਜੀ ਕੋ ਲਾਈਕ ਕਰਦਾ ਉਹ ਵੀ ਲਾ ਦਿਓ ਜੋ ਜੀ ਦੀ 10 ਰੁਪਏ ਐਕਸਟਰਾ ਹੁੰਦੇ ਆ ਓਕੇ ਇਹਨਾਂ ਦੇ ਅਮ ਜੇਸੀ ਉਹ ਬੇਟਾ ਯੂਜ਼ ਕਰ ਦਾਂ ਕਰਦਾ ਅੱਛਾ ਆਪਣਾ ਕਿਉਂਕਿ ਸਾਡੇ ਕੋਲ ਨਾ ਹਰ ਚੀਜ਼ ਆਪਣੇ ਘਰ ਦੀ ਹੈ ਲੱਸੀ ਵੀ ਆਪਣੀ ਵਾਲੀ ਦੀ ਹੈ ਫੂਡ ਕਰੀ ਹੁੰਦੀ ਹੈ ਸਾਡੇ ਕੋਲ ਅੱਛਾ ਜੀ ਦੁੱਧ ਦੀ ਕੋਈ ਕਮੀ ਨਹੀਂ ਹੈ ਉਹਦੇ ਨਾਲ ਆ ਕਰਕੇ ਮੱਖਣ ਦਾ ਰਹਿੰਦਾ ਸਾਡੇ ਕੋਲ ਆ ਮੱਖਣ ਵੀ ਆਪਣੀਆਂ ਜੀ ਹਾਂ ਜੀ ਬੜਾ ਫੋਨਾ ਲਾਲ ਕਰਦਾ ਜੀ ਇੰਨਾ ਲਾਲ ਕਰਕੇ ਦਿੰਦਾ ਨਹੀਂ ਕੋਈ ਇਹ ਕਿ ਇੰਨਾ ਵਧੀਆ ਮੈਸੇਜ ਲਾਲ ਕਰਤਾ ਕੱਚਾ ਬਣ ਕਿਸੇ ਚੀਜ਼ ਸੰਗਾੜੀ ਲੱਗਦਾ ਤੁਸੀਂ ਜਾਣਦੇ ਕਿੰਨਾ ਜੀ ਵਧੀਆ ਲੱਗੂ ਤੇ ਖਾਂਚ ਵੀ ਗ੍ਰੈਸਪੀ ਲੱਗੂ ਇਹ ਚਾਹਨੇ ਵੀ ਮੈਦਾ ਦਾ ਕੱਚਾ ਨਾ ਖਾਵੇ ਹਨਾ ਪੁੰਨਿਆ ਹੋਇਆ ਖਾਵੇ ਸਾ ਮੈਂ ਟੋਸਟ ਕਰਕੇ ਵਧੀਆ ਜ਼ਰਾ ਬਿਲਕੁਲ ਜੀ ਤੁਸੀਂ ਖਾਓਗੇ ਤੁਹਾਨੂੰ ਆਪ ਨੂੰ ਇਹ ਚੀਜ਼ ਦਾ ਫੀਲ ਆਊਗਾ ਸਰ ਇਹ ਤਾਂ ਨਹੀਂ ਵੀ ਲੱਗੇ ਹੁਣ ਸਾਨੂੰ ਵੀਡੀਓ ਕਰਦੇ ਮੱਖਣ ਲਾ ਕੇ ਦਿਖਾਈ ਜਾਂ ਪਿੱਛੇ ਮੱਖਣ ਨਾਲ ਲਾਉਂਦੇ ਹਾਂ

ਆਪਾਂ ਬਦਲਾਂ ਗ੍ਰੀਨ ਚਟਣੀ ਲਾਵਾਂਗੇ ਇਹਨਾਂ ਥੋੜੀ ਜੀ ਤੇ ਨਾਲ న్యూਟਰੀ ਲਗਾ ਕੇ ਉੱਪਰ ਥੋੜੀ ਡੈਕੋਰੇਸ਼ਨ ਵੀ ਕਰ ਲਈ ਮੈਂ ਕਹਿੰਨਾ ਇਹ ਆਪਣੀ ਬਾਈਟ ਪਿਆਰ ਹੈ ਤੁਹਾਨੂੰ ਖਾਣੇ ਆ। ਯਾ ਬੈਗ ਤੋਂ ਬਾਈਟ ਬਾਈਟ ਦਾ ਕੀ ਟੇਸਟ ਆ ਯਾਰ ਤੁਸੀਂ ਵੀ ਜਰੂਰ ਆਓ ਇੱਥੇ ਆਓ ਤੇ ਆਨੰਦ ਮਾਣੋ న్యూਟਰੀ ਕੋਈ ਚੇਲਾ ਇਹੋ ਜਿਹਾ ਨਿਊਟਰੀ ਕੁੱਲਚਾ ਤੁਸੀਂ ਪਹਿਲਾਂ ਨਹੀਂ ਕਦੇ ਖਾਦਾ ਹੋਣਾ ਤੇ ਜ਼ਰੂਰ ਆਓ ਤੇ ਖਾਓ ਟੇਸਟ ਕਰੋ ਆਪਣੀ ਲੱਸੀ ਵੀ ਆ ਚੁੱਕੀ ਹੈ ਇਹ ਚਾਟੀ ਲੱਸੀ ਆ ਮਸਾਲੇ ਵਾਲੀ ਕੀ ਆ ਐਂਡ ਗੱਲ ਬਾਤ ਹੈ ਜ਼ਬਰਦਸਤ ਟੇਸਟ ਹੈ ਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ ਤੇ ਥਿਲ ਦਨ ਤਾਂ ਸੀ ਆਪ ਨਿਊਟਰੀ ਕੁੱਲਚਾ ਟੇਸਟ ਕਰ ਚੁੱਕੇ ਆ ਨਾਲੇ ਜੋ ਕਿ ਬਹੁਤ ਜ਼ਬਰਦਸਤ ਤਰੀਕੇ ਦਾ ਬਣਿਆ ਹੋਇਆ ਤੇ ਕੀ ਆ ਬਾਤ ਹੈ ਇਹ ਮੱਖਣ ਪੂਰਾ ਲੋਡਡ ਸੀਗਾ ਸਾਨੂੰ ਭਾਈ ਨੇ ਗੱਲਾਂ ਉਹ ਕਰਕੇ ਬਹੁਤ ਵਧੀਆ ਲੱਗਿਆ ਜੇ ਤੁਸੀਂ ਵੀ ਖਾਣਾ ਚਾਹੁੰਦੇ ਹੋ ਵਧੀਆ ਨਿਊਟ੍ਰੀਕ ਕੋਲਚਾ ਤੇ ਵੈਜ ਬਰਾਉ ਤੇ ਭਾਈ ਉਹਨਾਂ ਕੋਲ ਜਰੂਰ ਆਓ ਡੁਗਰੀ ਰੋਡ ਤੇ ਓਪੋਜ਼ਿਟ ਜੈਨ ਮੰਦਿਰ